ਸਵੇਰੇ ਦਸ ਵਜੇ ਤੋਂ ਅਸੀਂ ਇਹ ਸਫ਼ਰ ਤੇ ਆ ਔਰ ਹਲੇ ਵੀ ਮਲੌਦ ਤੱਕ ਜਾਣਾ, ਦੋ ਤਿੰਨ ਥਾਵਾਂ ਤੇ ਹਲੇ ਪ੍ਰੋਗਰਾਮ ਰਹਿੰਦਾ, ਉਸ ਤੋਂ ਬਾਅਦ ਇੱਕ ਥਾਂ ਹੋਰ ਜਾਣਾ। ਇਸ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਔਰ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਖੇਤਰੀ ਪਾਰਟੀ, ਤੁਹਾਡੀ ਆਪਣੀ ਪਾਰਟੀ, ਪੰਜਾਬ, ਪੰਜਾਬੀ, ਪੰਜਾਬੀਅਤ, ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਬਹੁਤ ਵੱਡਾ ਫੈਸਲਾ ਬੰਦੀ ਸਿੰਘਾਂ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ ਔਰ ਉਸ ਸਰਕਾਰ, ਸੂਬੇ ਤੇ ਸੈਂਟਰ ਦੀ ਸਰਕਾਰ ਦੇ ਖਿਲਾਫ ਜਿਨ੍ਹਾਂ ਨੇ ਆ ਕਿਸਾਨਾਂ ਨਾਲ ਧੱਕੇਸ਼ਾਹੀ ਕੀਤੀ ਆ ਜਾਂ ਐਨਐਸਏ ਸਾਡੇ ਨੌਜਵਾਨਾਂ ਤੇ ਲਾਈ ਆ, ਉਹਦੇ ਵਿਰੁੱਧ ਇੱਕ ਫੈਸਲਾ ਕੀਤਾ। ਔਰ ਮੈਂ ਮੰਨਦਾ ਕਿ ਜੋ ਗੱਠਜੋੜ ਆਪ ਦਾ ਤੇ ਕਾਂਗਰਸ ਦਾ, ਵੋਟ ਭਾਵੇਂ ਝਾੜੂ ਨੂੰ ਪਾ ਦਿਓ ਤੇ ਸਮਝੋ ਕਾਂਗਰਸ ਨੂੰ ਪੈ ਗਈ, ਕਾਂਗਰਸ ਨੂੰ ਪਾ ਦਿਓ ਤੇ ਸਮਝੋ ਝਾੜੂ ਨੂੰ ਪੈ ਗਈ। ਔਰ ਰਾਤ ਦੇ ਹਨੇਰੇ ਦਿਨ ਦਾ ਫੈਸਲਾ ਇਹਨਾਂ ਦਾ ਕਾਂਗਰਸ ਤੇ ਆਪ ਦਾ, ਰਾਤ ਨੂੰ ਭਗਵੰਤ ਦਾ ਫੈਸਲਾ ਭਾਜਪਾ ਨਾਲ। ਇਸ ਲਈ ਬਚ ਜੋ। ਔਰ ਜਿਹੜਾ ਆਪਦੀ ਧੀ ਦਾ ਨਹੀਂ ਹੋ ਸਕਿਆ ਬਾਪ, ਉਹਨੇ ਸਾਧ ਸੰਗਤ ਜੀ ਤੁਹਾਡਾ ਕਿੱਥੋਂ ਬਣਨਾ, ਤੁਸੀਂ ਵੱਧ ਜਾਣਦੇ ਹੋ। ਧੀ ਤੇ ਬਾਪ ਦਾ ਰਿਸ਼ਤਾ ਸਭ ਤੋਂ ਪਵਿੱਤਰ ਰਿਸ਼ਤਾ। ਔਰ ਭਗਵੰਤ ਦੀ ਧੀ ਕਹਿੰਦੀ ਹੈ ਮੇਰਾ ਪਿਓ ਨਹੀਂ, ਕਿਉਂਕਿ ਐਡਾ ਉਹਨੇ ਮਾੜਾ ਉਹਦੇ ਨਾਲ ਵਿਹਾਰ ਕੀਤਾ, ਇਸ ਲਈ ਉਹ ਆਪਦੀ ਬੇਟੀ ਆਪਦੇ ਬਜ਼ੁਰਗ ਨੂੰ ਬਾਪ ਨਹੀਂ ਮੰਨ ਕੇ ਰਾਜੀ। ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਉਹਨੇ ਪੰਜਾਬ ਦੇ ਲੋਕਾਂ ਦਾ ਤਾਂ ਕੀ ਸੇਵਾ ਕਰਨੀ ਹੈ। ਇਸ ਲਈ ਆਸ ਕਰਦਾ, ਉਮੀਦ ਕਰਦਾ ਮਦਨੀਪੁਰ ਸਾਹਿਬ ਨੂੰ ਕਾਮਯਾਬ ਕਰੋਗੇ। ਔਰ ਅੱਜ ਵਧਾਈ ਹੈ ਇਹਨਾਂ ਦੀ ਟੀਮ ਨੂੰ ਕਿ ਚੱਕ ਤੇ ਆ ਫੱਟੇ। ਹੁਣ ਥੋੜੀਆਂ ਚੀਕਾਂ ਚਾਕਾਂ ਕਢਾ ਦਿਓ ਜਦੋਂ ਵੋਟਾਂ ਪੈਣੀਆਂ। ਭਗਵੰਤ ਦੀ ਵੀ ਕਢਾਵਾਂਗੇ, ਆਹੋ ਬੱਬੂ ਗੋਸ਼ੇ ਦੀ ਵੀ ਕਢਾਵਾਂਗੇ। ਕੱਲੀਆਂ ਜਦੋਂ ਐਤਕੀ ਝਾੜੂ ਝੂੜੂ ਪਿਛਲੀ ਵਾਰੀ ਤੁਸੀਂ ਤਾਂ ਬਣਾਤਾ, ਦੇਸ਼ ਬੜਾ ਸਿਆਣਾ, ਹਿਮਾ
ਝਾੜੂ ਖਿਲਾਰ ਦੇਣਾ ਅੱਜ ਆਪਾਂ ਨੇ ਹੁਣ। ਤੀਲਾ ਤੀਲਾ ਕਰ ਦੇਣਾ, ਤੀਲਾ ਤੀਲਾ ਝਾੜੂ ਦਾ।
ਚਲੋ ਵੈਰੀ ਗੁੱਡ, ਵੈਰੀ ਗੁੱਡ, ਬਹੁਤ ਬਹੁਤ ਧੰਨਵਾਦ। ਤੇ ਵੋਟਾਂ ਪਾ ਕੇ ਚੀਕਾਂ ਕਢਾ ਦਿਓ, ਦੂਜੀਆਂ ਆਪਾਂ ਆਪ ਕਢਾ ਲਿਆਂਗੇ, ਦੂਜਾ ਕੰਮ ਮੈਨੂੰ ਦੇ ਦਿਓ ਤੁਸੀਂ।
ਚੀਕਾਂ ਕਢਾ ਦੇਣੀਆਂ ਚੀਕਾਂ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।